ਕੌਮੀ ਰਾਜਧਾਨੀ ਦਿੱਲੀ ਅਤੇ ਫਿਰੋਜ਼ਪੁਰ ਵਿਚਕਾਰ ਚੱਲਣ ਵਾਲੀ ਨਵੇਂ ਵੰਦੇ ਭਾਰਤ ਐਕਸਪ੍ਰੈਸ ਗੱਡੀ ਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ। ਇਹ ਵੰਦੇ ਭਾਰਤ ਰੇਲ ਗੱਡੀ ਬਠਿੰਡਾ, ਪਟਿਆਲਾ ਰਾਹੀਂ ਫਿਰੋਜ਼ਪੁਰ ਕੈਂਟ ਅਤੇ ਦਿੱਲੀ ਵਿਚਕਾਰ ਚੱਲੇਗੀ, ਜਿਸ ਨਾਲ ਸਮਾਂ ਬਚੇਗਾ ਅਤੇ ਯਾਤਰੀਆਂ ਲਈ ਆਰਾਮਦਾਇਕ ਯਾਤਰਾ ਯਕੀਨੀ ਹੋਵੇਗੀ। ਕੇਂਦਰੀ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਉਦਯੋਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਇਹ ਬਹੁਤ ਖੁਸ਼ੀ ਦੀ ਗੱਲ ਹੈ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ। ਉਹਨਾਂ ਦੱਸਿਆ ਕਿ ਵੰਦੇ ਭਾਰਤ ਟ੍ਰੇਨ 7 ਨਵੰਬਰ ਤੋਂ ਦਿੱਲੀ ਅਤੇ ਫਿਰੋਜ਼ਪੁਰ ਵਿਚਕਾਰ ਚੱਲਣੀ ਸ਼ੁਰੂ ਹੋ ਜਾਵੇਗੀ।
ਬੜਾ ਧੰਨਵਾਦੀ ਹਾਂ ਸਾਡੇ। ਅਸੀਂ ਕੁਛ ਚਿਰ ਪਹਿਲਾਂ ਵੰਦੇ ਭਾਰਤ ਜਿਹੜੀ ਹੈ ਫਿਰੋਜ਼ਪੁਰ ਤੋਂ ਦਿੱਲੀ ਅਨਾਉਂਸ ਕੀਤੀ ਸੀ ਤੇ ਹੁਣ ਪ੍ਰਧਾਨ ਮੰਤਰੀ ਜੀ ਨੇ ਟਾਈਮ ਦੇਤਾ। ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ, ਜਿਨ੍ਹਾਂ ਨੇ ਵਾਰਾਣਸੀ ਤੋਂ ਇੱਕ ਵੰਦੇ ਭਾਰਤ ਉਹਨਾਂ ਨੇ ਚਲਾਉਣੀ ਆ ਤੇ ਪੰਜਾਬ ਵਾਲੇ ਆਪਾਂ ਫਿਰੋਜ਼ਪੁਰੋਂ ਵੰਦੇ ਭਾਰਤ 7 ਤਰੀਕ ਨੂੰ ਉਰਿਓਂ ਦਿੱਲੀ ਨੂੰ ਤੇ ਦਿੱਲੀਓਂ ਫਿਰੋਜ਼ਪੁਰ ਨੂੰ ਇਹ ਚਲਾਵਾਂਗੇ। ਬਹੁਤ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ, ਸਾਡੇ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਦਾ ਤੇ ਸਾਡੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਬਹੁਤ ਬਹੁਤ ਵੱਡਾ ਧੰਨਵਾਦ ਕਰਦਾ ਵੀ ਇਹ 7 ਤਰੀਕ ਨੂੰ ਵੰਦੇ ਭਾਰਤ ਆ ਜਿਹੜੀ ਉਹ ਸ਼ੁਰੂ ਹੋ ਜਾਏਗੀ। ਤੇ ਕੁਝ ਦਿਨਾਂ 'ਚ ਹੀ ਫਿਰੋਜ਼ਪੁਰ ਪੱਟੀ ਆ ਜਿਹੜਾ ਪ੍ਰੋਜੈਕਟ, ਉਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਦੇਣੀ ਆ, ਉਹ ਵੱਡੀ ਪ੍ਰੈਸ ਕਾਨਫਰੰਸ ਕਰਕੇ ਮੈਂ ਦਊਂਗਾ। ਰੇਲਵੇ ਲਈ ਕੋਈ ਵੀ ਐਸੀਆਂ ਚੀਜ਼ਾਂ ਕੋਈ ਕਸਰ ਨਹੀਂ ਛੱਡਾਂਗੇ। ਇਹ ਸੈਂਕੜੇ ਕਰੋੜਾਂ ਦੇ ਪ੍ਰੋਜੈਕਟ ਨੇ ਤੇ ਇਹ ਪ੍ਰੋਜੈਕਟਾਂ ਨਾਲ ਪੰਜਾਬ ਦੇ ਲੋਕਾਂ ਨੂੰ ਲਾਭ ਹੋਣਾ ਹੈ। ਪੰਜਾਬ ਦੇ ਲੋਕਾਂ 'ਚ ਜੇਬ 'ਚ ਲੋਕਾਂ ਦੇ ਪੈਸੇ, ਜੇਬਾਂ 'ਚ ਪੈਸੇ ਜਾਣੇ ਆ ਤੇ ਵਰਲਡ ਕਲਾਸ ਹਰ ਚੀਜ਼ ਆ ਜਿਹੜੀ ਆ। ਪਿੱਛੇ ਵੀ ਮੈਂ ਖੜਾ ਇਸ ਵੇਲੇ ਆ ਜਿਹੜਾ ਇਹ ਲੁਧਿਆਣੇ ਦਾ ਜਿਹੜਾ ਇਹ ਇਸ ਵੇਲੇ ਰੇਲਵੇ ਸਟੇਸ਼ਨ ਬਣ ਰਿਹਾ ਏ ਤੇ ਉਹਨੂੰ ਹੀ ਦੇਖਣ ਆਏ ਸੀ। ਪਰ ਮੈਂ ਫੇਰ ਸਾਰਿਆਂ ਨੂੰ ਜਿਹੜਾ ਸਾਰਾ ਮਾਲਵਾ ਟੱਚ ਹੁੰਦੇ ਹੋਏ ਵੰਦੇ ਭਾਰਤ ਜਿਹੜੀ ਸ਼ੁਰੂ ਹੋ ਰਹੀ ਆ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਮੁਬਾਰਕਬਾਦ। ਧੰਨਵਾਦ।